ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਸੰਤ ਪੰਚਮੀ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਮੌਕੇ ਤੇ ਆਪਾਂ ਬਣਾ ਰਹੇ ਹਾਂ ਮਿੱਠੇ ਰਾਈਸ ਯੈਲੋ ਕਲਰ ਦੇ। ਦੇਸੀ ਘਿਓ ਦੇ ਵਿੱਚ ਆਪਾਂ ਨੇ ਛੋਟੀ ਇਲਾਇਚੀ, ਬੜੀ ਇਲਾਇਚੀ, ਲੌਂਗ, ਸੌਂਫ ਪਾ ਕੇ ਉਹਨੂੰ ਥੋੜ੍ਹਾ ਜਿਹਾ ਰੋਸਟ ਕਰ ਲਿਆ। ਉਸ ਤੋਂ ਬਾਅਦ ਫਿਰ ਆਪਾਂ ਨੇ ਪਾਤੇ ਡਰਾਈ ਫਰੂਟ, ਆਪਣੀ ਪਸੰਦ ਦੇ ਤੁਸੀਂ ਕੋਈ ਵੀ ਡਰਾਈ ਫਰੂਟ ਪਾ ਸਕਦੇ ਆ। ਉਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਿਆ। ਫਿਰ ਉਸ ਤੋਂ ਬਾਅਦ ਆਪਾਂ ਨੇ ਪਾਤੇ ਰਾਈਸ। 1.5 ਗਲਾਸ ਮੈਂ ਰਾਈਸ ਲਏ ਆ, 5 ਗਲਾਸ ਪਾਣੀ ਦੇ ਬੋਇਲ ਕਰਕੇ ਪਾਤੇ। ਥੋੜ੍ਹਾ ਜਿਹਾ ਰਾਈਸ ਨੂੰ ਘੀ ਦੇ ਵਿੱਚ ਝੱਸ ਲਿਆ। ਜਦੋਂ ਇਹ ਥੋੜ੍ਹੇ ਜਿਹੇ ਹੋ ਜਾਣਗੇ, ਹਾਫ ਕੁੱਕ ਹੋ ਜਾਣਗੇ, ਉਹਦੇ ਵਿੱਚ ਫਿਰ ਮੈਂ ਪਾਤੀ ਇੱਕ ਗਲਾਸ ਦੇ ਲਗਭਗ ਚੀਨੀ। ਜਿੰਨਾ ਜੇ ਤੁਸੀਂ ਵੱਧ ਪਾਉਣਾ ਤਾਂ ਮਿੱਠਾ ਲੱਗਦਾ, ਤੁਸੀਂ ਵੱਧ ਵੀ ਪਾ ਸਕਦੇ ਆ। ਬਹੁਤ ਸੋਹਣੇ ਲੱਗਦੇ ਆ। ਮੀਡੀਅਮ ਫਲੇਮ ਤੇ ਤੁਸੀਂ ਇਹਨਾਂ ਨੂੰ ਕੁੱਕ ਕਰ ਲਓ, ਮਤਲਬ ਸੇਕ ਲਗਵਾ ਲਓ ਬੰਦ ਕਰਕੇ, ਤਾਂ ਇਹ ਬਹੁਤ ਸੋਹਣੇ ਬਣਦੇ ਆ। ਖਾਓ, ਬਣਾਓ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।